ਭਾਈ ਜੀ, ਕੀ ਮਸਲਾ ਹੋਇਆ? ਕੀ ਮਾਮਲਾ ਹੈ?
ਜਾ ਯਾਰ।
ਕੀ ਮਾਮਲਾ ਕੀ ਹੋਇਆ?
ਜਾ, ਬੈਠ ਜਾ, ਬੈਠ
ਕੀ ਨਾਮ ਹੈ ਜੀ? ਕੀ ਕਹਿਣਾ ਚਾਹੁੰਦੇ ਹੋ? ਕੀ ਮਾਮਲਾ ਹੋਇਆ ਜੀ?
ਮੇਰਾ ਨਾਮ ਰਜੇਸ਼ ਗਰਗ ਆ, ਪੰਜਾਬ ਪ੍ਰਧਾਨ ਸ਼ਿਵ ਸੈਨਾ। ਸਾਡੇ 29 ਤਰੀਕ ਨੂੰ ਨਾ ਸ਼ਾਮ ਨੂੰ ਜ਼ਿਲ੍ਹਾ ਪ੍ਰਧਾਨ ਆ ਸਾਡਾ ਰਵੀ ਕੁਮਾਰ, ਇਹਦੇ ਗੇਟ ਤੇ 25-30 ਕਿਰਪਾਨਾਂ ਮਾਰ ਗਏ ਬੰਦੇ। ਉਹਦੀ ਅਸੀਂ ਚੌਂਕੀ 'ਚ ਵੀ ਦੱਸਤੀ, ਡੀਐਸਪੀ ਸਾਹਿਬ ਨੂੰ ਦੱਸਤੀ, ਐਸਐਚਓ ਸਿਟੀ ਨੂੰ ਦੱਸਤੀ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ। ਇੱਕ ਏਐਸਆਈ ਲਾਇਆ ਰਛਪਾਲ ਸਿੰਘ, ਉਹਨੂੰ ਜਦੋਂ ਪੁੱਛਦੇ ਹਾਂ, ਅੱਜ ਅਸੀਂ ਪੁੱਛਿਆ ਸਾਰਿਆਂ ਨੇ ਇਕੱਠੇ ਹੋ ਕੇ ਵੀ ਕੀ ਬਣਿਆ, ਉਹ ਕਹਿੰਦਾ ਵੀ ਬੰਦੇ ਨਹੀਂ ਲੱਭਣੇ ਮੈਨੂੰ, ਤੁਸੀਂ ਆਪਦਾ ਜਿਹੜਾ ਕੋਈ ਕਰਨਾ ਕਰ ਲਓ। ਉਹਦੇ ਸਬੰਧ 'ਚ ਅੱਜ ਸਾਰੇ ਸ਼ਿਵ ਸੈਨਿਕ ਇਕੱਠੇ ਹੋ ਕੇ ਅੱਜ ਬੱਸ ਅੱਡੇ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਹੈ, ਵੇਖ ਹੀ ਲਿਆ ਵੀ ਲੋਕ ਕਹਿੰਦੇ ਧਰਨਾ ਕਾਹਦਾ ਲਾਉਣਾ, ਕਾਹਦੇ ਲੀਡਰ ਹੋ ਤੁਸੀਂ? ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ, ਸੁਣਨ ਨੂੰ ਮਿਲੇ। ਤੇ ਅਸੀਂ ਡੀਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ, ਉਹ ਆਉਂਦੇ ਫਿਰ ਕਰਦੇ ਜਿਵੇਂ।
ਜਿਸ ਤਰ੍ਹਾਂ ਕੋਈ ਮਾਮਲਾ ਭਖਿਆ ਕਿ ਨੌਜਵਾਨ ਦੀ ਕੁੱਟਮਾਰ ਹੋਈ ਹੈ, ਕੀ
ਨਹੀਂ,
ਉਹ ਲੋਕ ਸਾਡੇ ਗਲ ਪੈਣ ਨੂੰ ਆਇਆ, ਤੁਹਾਨੂੰ ਵੇਖਿਆ ਵੀ ਉਹ ਕਹਿੰਦਾ ਕਾਹਦੇ ਲੀਡਰ ਹੋ ਤੁਸੀਂ, ਸੁਣਿਆ ਹੋਣਾ। ਸਾਡੇ ਕੋਲ ਹੈਗੀਆਂ ਰਿਕਾਰਡਿੰਗਾਂ, ਸਾਡੇ ਬੰਦੇ ਨਾਲ ਦੀ ਨਾਲ ਆਉਣ ਰੱਖਦੇ ਵੀ ਤੁਸੀਂ ਕਾਹਦੇ ਲੀਡਰ ਹੋ, ਤੁਸੀਂ ਕਾਹਦੇ ਸੜਕਾਂ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਜਰ ਦਾ ਗਲ ਪੈਣ ਨੂੰ ਆਉਂਦਾ ਸੀਗਾ ਤੇ ਜਦੋਂ ਬੰਦਿਆਂ ਨੇ ਜਾ ਕੇ ਪੁੱਛਣਾ ਫਿਰ ਉਹ ਬਾਹਰ ਨਹੀਂ ਨਿਕਲਿਆ ਜੀ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ, ਜਿਸ ਤਰ੍ਹਾਂ ਧਰਨਾ ਲੱਗਿਆ ਸੀ ਕੋਈ?
ਅਸੀਂ ਨੋਟ ਕਰਾਇਆ ਵਾ, ਨੋਟ ਕਰਾਇਆ। ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਸਾਡਾ ਕੰਮ ਦੱਸਣਾ ਹੈ।
ਕੋਈ ਆਇਆ ਸੀ ਜਾਂ?
ਹਜੇ ਤੱਕ ਤਾਂ ਕੋਈ ਨਹੀਂ, ਤੁਹਾਡੇ ਸਾਹਮਣੇ ਕੋਈ ਨਹੀਂ ਆਇਆ।
ਤੇ ਜਿਹੜੀ ਸਿਕਿਉਰਿਟੀ ਸੀ ਇੱਥੇ, ਮੁਲਾਜ਼ਮ ਕੋਈ ਖੜੇ ਸੀ ਉਹ?
ਉਹ ਮੇਰੇ ਗਨਮੈਨ ਹੈ ਜੀ, ਉਹ ਮੇਰੇ ਨਾਲ ਆ।
ਦੇਖੋ, ਪਤਾ ਕੀ ਹੈ ਜੀ, 29 ਤਰੀਕ ਨੂੰ ਜਿਹੜੇ ਸਾਡੇ 29 ਤਰੀਕ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਪੰਜਾਬ, ਜ਼ਿਲ੍ਹਾ ਪ੍ਰਧਾਨ ਆ ਸਾਡੇ ਰਵੀ ਕੁਮਾਰ ਜੀ, ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈਗਾ। ਚਲੋ ਅਸੀਂ ਉਹ ਚੌਂਕੀ ਦਰਖਾਸਤ ਦਿੰਨੇ ਹੈਗੇ ਵੀ ਸਾਡੇ ਇਹਨਾਂ ਦੇ ਕਿਰਪਾਨਾਂ ਦੇ ਨਾਲ ਹਮਲਾ ਹੋਇਆ। ਉਸ ਤੋਂ ਬਾਅਦ ਬਾਰ-ਬਾਰ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਚਲੋ ਅੱਜ ਵੀ ਅਸੀਂ ਮਿਲੇ ਆ ਕੇ ਸਾਰੇ ਜਣੇ, ਪੰਜਾਬ ਪ੍ਰਧਾਨ ਜੀ ਖੜੇ ਆ ਸਾਡੇ ਸ਼ਿਵ ਸੈਨਾ ਪੰਜਾਬ, ਰਜੇਸ਼ ਗਰਗ ਜੀ ਖੜੇ ਹੈਗੇ ਆ, ਤੇ ਉਹ ਕਹਿੰਦੇ ਵੀ ਜਿਹੜਾ ਕੁਝ ਹੁੰਦਾ ਤੁਸੀਂ ਤਾਂ ਕਰ ਲਓ ਜੀ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੋ। ਸਾਡੇ ਜਿਹੜੇ ਸ਼ਿਵ ਸੈਨਾ ਦੇ ਸਮਰਥਕ ਸੀਗੇ, ਉਹਨਾਂ ਨੇ ਆ ਕੇ ਅੱਜ ਇੱਥੇ ਬੱਸ ਸਟੈਂਡ ਦੇ ਸਾਹਮਣੇ ਜਿਹੜਾ ਚੌਂਕ ਬਣਦਾ, ਉੱਥੇ ਧਰਨਾ ਦਿੱਤਾ ਹੈਗਾ। ਧਰਨਾ ਦਿੱਤਾ, ਲੋਕਤੰਤਰ ਆ, ਹਰੇਕ ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ, ਕੋਈ ਵੀ ਪ੍ਰਸ਼ਾਸਨ ਤੱਕ ਗੱਲ ਪਹੁੰਚਾਉਣ ਦਾ। ਉੱਥੋਂ ਇੱਕ ਬੰਦਾ ਗਲਤ ਸ਼ਰਾਰਤੀ ਅਨਸਰ, ਜਿਹਦੇ ਸਿਰ ਤੇ ਪਗੜੀ ਬੰਨ੍ਹੀ ਹੋਈ ਆ, ਉਹ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਡੇ ਔਰ ਸ਼ਿਵ ਸੈਨਾ ਦੇ ਜਿਹੜੇ ਵਰਕਰ ਆ, ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸ਼ਿਵ ਸੈਨਾ ਵਾਲਿਆਂ ਨੇ ਕੀ ਗੰਦ ਪਾ ਰੱਖਿਆ ਜੀ। ਦੇਖੋ, ਸ਼ਿਵ ਸੈਨਾ ਵਾਲੇ ਕੋਈ ਗੰਦ ਨਹੀਂ ਪਾਉਂਦੇਗੇ। ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ, ਇਹ ਹਿੰਦੁਸਤਾਨ ਦਾ, ਉੱਥੇ ਹਰੇਕ ਬੰਦੇ ਨੂੰ ਹੱਕ ਹੈ।
ਤੇ ਅੱਜ ਕਿੱਡੀ ਹਾਸੋਹੀਣੀ ਘਟਨਾ ਹੋਈ ਹੈ। ਪੰਜਾਬ ਪ੍ਰਧਾਨ ਜੀ ਇੱਕ ਧਰਨੇ ਦੇ ਵਿੱਚ ਮੌਜੂਦ ਆ ਔਰ ਇੱਕ ਗਲਤ ਸ਼ਰਾਰਤੀ ਅਨਸਰ ਆ ਕੇ ਉਹਨਾਂ ਤੇ ਹਮਲਾ ਕਰਦਾ ਹੈਗਾ। ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦੀ ਵੀ ਸਾਡੀ ਤਾਂ ਅੱਗੇ ਹਜੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਮੰਗ ਇਨਸਾਫ ਨਹੀਂ ਮਿਲਿਆ ਔਰ ਦੂਸਰਾ ਅਟੈਕ ਹੈ ਜਿਹੜਾ ਪੰਜਾਬ ਪ੍ਰਧਾਨ ਤੇ ਹੋ ਜਾਂਦਾ। ਇਹੀ ਅਸੀਂ ਇਨਸਾਫ ਦੀ ਮੰਗ ਕਰਦੇ।
ਭਾਈ ਜੀ, ਕੀ ਨਾਮ ਹੈ, ਕੀ ਮਾਮਲਾ?
ਮੇਰਾ ਨਾਮ ਵੀਰ ਜੀ ਜਗਦੀਸ਼ ਸਿੰਘ ਹੈ, ਪਿੰਡ ਰੁਪਾਣਾ ਮੇਰਾ। ਤੇ ਮੈਂ ਦੇਖਿਆ ਪਿੱਛੇ ਆਉਂਦਿਆਂ ਮੁੰਡਾ ਚੜੇਵਾਨ ਤੋਂ ਆ, ਸਰਪੰਚ ਸਾਹਿਬ ਦਾ ਮੁੰਡਾ ਇਹ, ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ ਮਾੜਾ ਜਿਹਾ ਪਾਸੇ ਹੋ ਜਾਓ, ਸਾਰੇ ਬੰਦੇ ਉਹਦੇ ਗਲ ਪੈ ਗਏ ਆ A to Z। ਜਿੰਨੇ ਵੀ ਇੱਥੇ ਨਾਕਾ ਲਾਈ ਬੈਠੇ, ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ। ਤੇ ਮੁੰਡੇ ਨੂੰ ਮਸਾਂ ਸਾਰੇ ਬੰਦਿਆਂ ਨੇ, ਸਾਰੇ ਅੱਡੇ ਵਾਲਿਆਂ ਨੇ, ਸਾਰੇ ਸੜਕ ਵਾਲਿਆਂ ਨੇ ਛਡਵਾ ਕੇ, ਹੁਣ ਇਹ ਨਹੀਂ ਪਤਾ ਲੱਗਾ ਮੁੰਡਾ ਕਿੱਧਰ ਗਿਆ ਜਾਂ ਕਿੱਧਰ।
ਪਰ ਦੇਖਦੇ ਹੋ ਕਿਸ ਤਰ੍ਹਾਂ ਜੋ ਮਾਹੌਲ ਹੋਇਆ, ਕਿ ਇਸ ਤਰ੍ਹਾਂ ਦਾ ਹੋਣਾ?
ਮਾਹੌਲ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ। ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ। ਹੋ ਸਕਦਾ ਉਹਦੇ ਕੋਈ ਗੁੱਝੀਆਂ ਸੱਟਾਂ ਹੀ ਮਾਰੀਆਂ, ਸੁੰਨ ਮਾਰੇ, ਬਹੁਤ ਜ਼ਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਸਾਂ ਛਡਵਾਇਆ।